ਐਮਰਜੈਂਸੀ ਨੂੰ ਲੈ ਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਵੀ ਆਇਆ ਬਿਆਨ ਸਾਹਮਣੇ। ਕੰਗਣਾ ਰਣੌਤ ਦੀ ਫਿਲਮ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਬੀਜੇਪੀ ਨੂੰ ਕੰਗਣਾ ਰਣੌਤ ਨੂੰ ਪਾਰਟੀ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ। ਕੰਗਣਾ ਰਣੌਤ ਦਾ ਦਿਮਾਗੀ ਇਲਾਜ ਕਰਵਾਉਣਾ ਚਾਹੀਦਾ ਹੈ।
ਕੰਗਣਾ ਰਣੌਤ ਦੀ ਫਿਲਮ ਤੇ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਣਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝਦੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥੋ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ, ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰਦੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਣਾ ਰਣੌਤ ਤੋਂ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਕੰਗਣਾ ਰਣੌਤ ਦੀ ਫਿਲਮ ਤੇ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਣਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝਦੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥੋ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ, ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰਦੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਣਾ ਰਣੌਤ ਤੋਂ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ।